ਬੱਚੇ ਠੀਕ ਨੇ?
ਹਾਂ, ਆ ਦਾਦੀ ਆ, ਆ ਵੇ ਦਾਦੀ।
ਆਹੋ, ਦਾਦੀ।
ਦਾਦੀ ਵਰਗਾ ਨਾ।
ਠੀਕ ਨੇ ਬੱਚੇ?
ਕਿ ਦਾਦੀ ਦੇ ਜਾਣ ਤੋਂ ਬਾਅਦ ਤਾਂ ਅਸੀਂ ਉਮੀਦ ਛੱਡਤੀ ਸੀਗੀ ਵੀ ਹੁਣ ਮਤਲਬ ਕਿ ਟੱਕਰੇ ਹੋਣਗੇ। ਜਦੋਂ ਜਿਉਂਦੇ ਸੀਗੇ ਉਦੋਂ ਪੁੱਛਦੇ ਹੁੰਦੇ ਸੀਗੇ, ਮਤਲਬ ਕਿ ਆਹੀ ਦੱਸਿਆ ਸੀ ਉਹਨਾਂ ਨੇ ਵੀ, ਵੀ ਜਦੋਂ ਪਾਕਿਸਤਾਨ ਤੋਂ ਆਏ ਆ ਤੇ ਜਦੋਂ ਸ਼ਾਮ ਨੂੰ ਟਰੱਕ 'ਚ ਆਏ ਆ ਤੇ ਸਵੇਰੇ ਹੀ ਬੰਦ ਹੋ ਗਏ ਤੇ ਅਸੀਂ ਰਹਿ ਗਏ ਇੱਧਰ, ਬਾਕੀ ਮੇਰਾ ਸਾਰਾ ਪਰਿਵਾਰ ਉੱਧਰ ਹੈ।
ਹਾਂਜੀ।
ਤੇ ਜ਼ਰੂਰ ਇਹ ਨੇਕ ਕੰਮ ਕਰਨਗੇ। ਤੇ ਅੱਛੇ ਇਨਸਾਨ ਬਾਬਾ ਜੀ ਹੈ ਨੇ ਹਰ ਪਾਸੇ।
ਹਾਂਜੀ।
ਤੇ ਜਿਹੜੇ ਲੋਕ ਮਤਲਬ ਉਸ ਵੇਲੇ ਜਿਹੜੇ ਇੱਕ ਦੂਸਰੇ ਨਾਲ ਵਿਛੜੇ ਨੇ, ਜੁਦਾ ਹੋਏ ਨੇ, ਤੇ ਜਿਉਂ ਹੀ ਸਾਨੂੰ ਕੋਈ ਉਧਰੋਂ ਆਪਣਾ ਇਤਲਾਹ ਮਿਲਦੀ ਹੈ ਤੇ ਚੌਧਰੀ ਸਾਹਿਬ ਦੇ ਥਰੂ ਅਸੀਂ ਤੁਹਾਡਾ WhatsApp ਤੇ ਰਾਬਤਾ ਵੀ ਕਰਵਾ ਦਿਆਂਗੇ।
ਠੀਕ।
ਤੇ ਮਤਲਬ ਤੁਸੀਂ ਇੱਕ ਦੂਜੇ ਨੂੰ ਵੇਖੋਗੇ ਵੀ ਸਾਰੀ ਯਾਦਾਂ ਤੇ ਇਨਸ਼ਾਅੱਲਾ ਬਹੁਤ। ਹੋਰ ਕੋਈ ਐਸਾ ਪੈਗਾਮ, ਕੋਈ ਐਸਾ ਸੁਨੇਹਾ ਆਪਣੇ ਭਾਂਜਿਆਂ ਨੂੰ, ਆਪਣੇ ਭਤੀਜੇ ਤੁਹਾਡੇ ਉੱਥੇ ਅੱਧੀ ਫੈਮਿਲੀ ਤੁਹਾਡੀ ਹਿਸਾਬ ਨਾਲ ਉੱਥੇ?
ਹਾਂਜੀ।
ਹਾਂ, ਕੁਛ ਲੱਭ ਜਾਂਦੇ ਨੇ, ਤੁਹਾਨੂੰ ਬੁਲਾਉਂਦੇ ਨੇ, ਤੁਸੀਂ ਜਾਓਗੇ ਉਹਨਾਂ ਨੂੰ ਦੁਬਾਰਾ?
ਮੈਂ ਫੇਰ ਤੁਰ ਜਾਣਾ।
ਅੱਛਾ ਅੱਛਾ, ਹਾਂ, ਸਹੀ ਸਹੀ, ਠੀਕ ਹੈ।
ਇਹ ਘਰ ਹੈ ਰਾਮ ਲਵਾਇਆ ਦਾ, ਠੀਕ ਹੈ ਜੀ। ਤੇ ਖੂਹ ਹੁੰਦਾ ਸੀ ਇਹਦੇ ਘਰ ਦੇ ਮੂਹਰੇ, ਤੇ ਖੂਹ ਤਾਂ ਬੰਦ ਹੋ ਗਿਆ ਹੁਣ, ਠੀਕ ਹੈ।
ਜੀ, ਇਹ ਤੁਹਾਡੇ
ਇੱਦਾਂ ਇੱਦਾਂ ਰੱਖ ਕੇ, ਇੱਦਾਂ ਰੱਖ ਕੇ।
ਇਹ ਚਾਚਾ ਸਰਦਾਰ ਜੀ ਨੇ
ਪਾਕਿਸਤਾਨ ਵਾਲੇ ਲੋਕੀ
ਹਾਂਜੀ।
ਤੇ ਹਾਂਜੀ, ਤੁਹਾਡੇ ਸਹੁਰਾ ਸਾਹਿਬ ਸਨ ਨਾ, ਉਹਨਾਂ ਦੇ ਇਹ ਛੋਟੇ ਭਾਈ ਨੇ।
ਹਾਂਜੀ, ਪਛਾਣ ਲਿਆ ਜੀ।
ਹਾਂਜੀ, ਇਹ ਸਨ 47 ਵੇਲੇ ਜਿਹੜੇ ਤੁਸੀਂ ਉਧਰ
ਕਰਤਾਰ ਨੂੰ ਰੋਂਦੇ ਹੀ।
ਹਾਂਜੀ ਹਾਂਜੀ ਹਾਂਜੀ,
ਇੱਧਰ ਆ ਗਏ। ਹਾਂਜੀ, ਇਹ ਸਾਰੇ। ਹਾਂਜੀ।
ਮੇਰੇ ਘਰ ਦੇ ਪਛਾਣਦੇ ਆ ਇਹਨਾਂ ਨੂੰ ਸਾਰਿਆਂ ਨੂੰ। ਉਹ ਇਸ ਵੇਲੇ ਨਾ ਘਰ ਨਹੀਂ ਹੈਗੇ।
ਆਪਣੇ ਸਰਦਾਰ ਸਿੰਘ, ਇਹ ਆਪਣਾ ਇਹ ਭਾਈ ਸਰਦਾਰ ਸਿੰਘ ਦੀ ਬੜੀ ਮਿਹਰਬਾਨੀ ਹੈ, ਬਹੁਤ ਸ਼ੁਕਰੀਆ ਉਹਨਾਂ ਦਾ, ਉਹਨਾਂ ਨੇ ਦੋਵਾਂ ਖਾਨਦਾਨ ਨੂੰ ਮਤਲਬ ਬੁਲਾਇਆ ਹੈ।
ਹਾਂ, ਤੁਸੀਂ ਕੌਣ ਬੋਲ ਰਹੇ ਹੋ? ਬਾਈ ਹੈ ਕਿ ਜਾਂ ਸਰਦਾਰ ਜਾਂ ਦਰਸ਼ਨ।
ਤੇ ਇਹ ਕੀ ਇਹ ਫੋਨ ਨੰਬਰ ਜਾਂ ਇਹਨਾਂ ਦਾ ਮਿਲ ਸਕਦਾ ਜਾਂ ਮਿਲ ਸਕਦੇ ਆ?
ਨਾ, ਮੈਂ ਗੈਸ ਤੇ ਦੇਖ ਕੇ ਪੁੱਛ ਰੱਖਿਆ ਤਾਂ ਨਹੀਂ ਮੰਮੀ ਨੇ।
ਹਾਂਜੀ, ਮੈਂ ਤੁਹਾਨੂੰ WhatsApp ਕਰ ਦਾਂਗਾ।
ਹਾਂਜੀ, ਇਹਨਾਂ ਦਾ ਨੰਬਰ ਸਾਨੂੰ WhatsApp ਕਰ ਦਿਓ ਕਿ ਮੇਰੇ ਘਰ ਦੇ ਆਣਗੇ ਨਾ, ਉਹਨਾਂ ਨੇ ਗੱਲ ਕਰਨੀ ਸ਼ਾਮ ਨੂੰ।
ਅੱਛਾ।
ਉਹ ਗੱਲ ਕਰ ਲੈਣਗੇ।
ਰੰਗ ਲੱਗੇ ਨੀ।
ਠੀਕ ਹੈ, ਮੈਂ ਸਰਦਾਰ
ਆ ਦਰਸ਼ਨ ਨੇ।
ਸਰਦਾਰ ਸਿੰਘ ਘਰਾਂ ਨੂੰ ਮੈਂ ਜਿਹੜਾ ਨਾ WhatsApp ਕਰ ਦਿੰਦਾ।
ਹਾਂਜੀ।
ਆ ਛੋਟਾ ਹੀ।
ਕੋਈ ਮਸਲਾ ਨਹੀਂ, ਤੁਸੀਂ ਇਹ ਬਾਬੇ
ਹਾਂਜੀ।
ਇਹ ਜੀ ਬੱਚਾ।
ਇਹ ਪੋਤਰਾ ਜੀ ਇਹਨਾਂ ਦਾ।
ਅੱਛਾ ਅੱਛਾ।
ਇਹ ਪੋਤਰਾ ਜੀ ਬੱਚਾ।
ਹੋਰ ਕੀ ਹਾਲ ਹੈ ਬੇਟੇ? ਠੀਕ ਹੈ?
ਠੀਕ ਹੈ ਜੀ।
ਅੱਛਾ, ਆਪਣਾ ਨੰਬਰ ਦੇਈਂ, WhatsApp number, ਫਿਰ ਤੇਰੇ ਚਾਚਾ ਜੀ ਗੱਲ ਕਰਨਗੇ। ਚੰਗਾ, ਸ਼ਾਮ ਨੂੰ ਆਣਗੇ।
ਬੱਚੇ ਠੀਕ ਨੇ?
ਹਾਂ, ਆ ਦਾਦੀ ਆ, ਆ ਵੇ ਦਾਦੀ।
ਆਹੋ, ਦਾਦੀ।
ਦਾਦੀ ਵਰਗਾ ਨਾ।
ਠੀਕ ਨੇ ਬੱਚੇ?
ਤੇ ਤੇਰਾ ਨਾਮ ਕੀ ਹੈ?
ਸਾਰੇ ਪਛਾਣੇ ਜਾਂਦੇ ਨੇ ਪਏ।
ਆ ਦਾਦੀ ਹੈ ਤੇਰੀ।
ਹਾਂ, ਦੱਸ। ਮੈਂ ਤਾਂ ਜ਼ੁਬੈਰ ਜੀ।
ਹੈਂ?
ਦਰਸ਼ਨ ਦਾ।
ਕਿੰਨੇ ਭੈਣ ਭਰਾ ਹੋ ਤੁਸੀਂ? ਹੈਂ?
ਇਹ,
ਆਹੋ, ਰਾਤ ਨੂੰ ਆਣਗੇ ਨਾ ਤੇ ਫਿਰ ਮੈਂ ਤੁਹਾਡੀ ਗੱਲ ਕਰਾਵਾਂਗੀ ਉਹਨਾਂ ਨਾਲ। ਰਾਤ ਨੂੰ ਤੁਹਾਡੀ ਗੱਲ ਕਰਾਵਾਂਗੀ। ਆਹੋ, ਤੁਸੀਂ ਠੀਕ ਠਾਕ ਰਹਿੰਦੇ ਨਾ?
ਕਿੱਥੇ ਕਿੱਥੇ?
ਹਾਂ, ਆ ਪੁੱਛੋ ਕਿੱਥੇ ਆ, ਪੁੱਛ। ਤੇ ਆਵੋਗੇ ਇੱਥੇ ਕਦੀ? ਆਇਓ ਕਦੀ ਇੱਥੇ। ਅੱਛਾ, ਹੈਂ?
ਨਹੀਂ ਨਹੀਂ, ਹਾਲੇ ਕੋਈ ਨਹੀਂ।
ਆ ਛੋਟੀ ਕੁੜੀ ਹੈ, ਆ ਛੋਟੀ ਕੁੜੀ ਹੈ। ਇਹ ਰਾਮ ਲਬਾਏ ਦੀ ਛੋਟੀ ਕੁੜੀ ਹੈ। ਮੁੰਡਾ ਕੰਮ ਤੇ ਗਿਆ ਦਾ, ਮੁੰਡਾ ਕੰਮ ਤੇ ਗਿਆ ਦਾ।
ਤੁਹਾਡੇ ਕੀ ਜਜ਼ਬਾਤ ਸਨ ਆਪਣੇ ਇਹ ਆਪਣਾ ਭਰਜਾਈ ਦੇ ਨਾਲ ਗੱਲ ਕਰਕੇ ਤੇ ਆਪਣੀ ਨੂੰਹ ਦੇ ਨਾਲ ਤੇ ਉਹਨਾਂ ਦੇ ਬੱਚਿਆਂ ਨੂੰ ਵੇਖ ਕੇ?
ਸਾਡੀਆਂ ਅੱਖਾਂ ਦੇ ਵਿੱਚ ਆਂਸੂ ਆ ਗਏ ਨੇ, ਮੈਨੂੰ ਗੱਲ ਨਹੀਂ ਸੀ ਕੋਈ ਵੀ ਹੁੰਦੀ ਤੇ ਮੈਂ ਬੜਾ ਪਰੇਸ਼ਾਨ ਹੋਇਆ ਸਾਂ ਤੇ ਤੁਹਾਨੂੰ ਮਿਲਾ ਦਿੱਤੇ ਨੇ ਤੇ ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਬਹੁਤ।
ਐਸਾ ਕੁਝ ਨਹੀਂ ਕੀਤਾ ਜੀ, ਬਸ ਅੱਲਾ ਦੀ ਜ਼ਾਤ ਨੇ ਸਾਨੂੰ ਜਿਹੜਾ ਵਸੀਲਾ ਬਣਾਇਆ ਹੈ, ਠੀਕ ਹੈ ਜੀ, ਮਾਲਕ ਨੇ ਤੁਹਾਨੂੰ ਮਤਲਬ ਬਣਾਇਆ ਹੈ।
ਹਾਂਜੀ।
ਇਹ ਜ਼ਾਤ, ਅੱਲਾ ਦੀ ਜ਼ਾਤ ਨੇ ਇਹ ਚੀਜ਼ ਸਾਨੂੰ ਵਿੱਚ ਜਿਹੜਾ ਨਾ ਇਹ ਵਸੀਲਾ ਬਣਾਇਆ, ਹੁਸੈਨ ਸਾਹਿਬ ਨੂੰ, ਮੈਨੂੰ ਤੇ ਸਰਦਾਰ ਸਾਹਿਬ ਨੂੰ।
ਅੱਲਾ ਮਤਲਬ ਜਿੱਥੇ ਉਹਨੇ ਮੇਲ ਕਰਾਣੇ ਹੋਣ ਨਾ, ਉਹ ਆਪ ਹੀ ਵਿੱਚ ਹੋ ਖਲੋਂਦਾ ਵੇ।
ਆਪ ਹੀ ਵਿੱਚ ਹੋ ਖਲੋਂਦਾ ਹੈ ਜੀ ਗੱਲ।
ਤੇ ਹੁਸੈਨ ਸਾਹਿਬ ਨੇ, ਆਪਣਾ ਸਰਦਾਰ ਸਾਹਿਬ ਨੇ ਤੇ ਇਹਨਾਂ ਨੇ ਮੇਲ ਕਰਾ ਦਿੱਤਾ ਵੇ ਤੇ ਬਹੁਤ ਬਹੁਤ ਸ਼ੁਕਰੀਆ, ਮੇਰੇ ਵਿੱਚ ਇਹ ਵਸੀਲੇ ਬਣ ਗਏ ਨੇ ਮੇਰੇ ਤੇ।